ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮਾਂ ਦੀ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਅੱਜ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਮੰਤਰੀ ਹਰਭਜਨ ਸਿੰਘ ਈਟੀਓ, ਮੰਤਰੀ ਤਰੁਣਪ੍ਰੀਤ ਸਿੰਘ ਸੌਂਦ, ਸੀਨੀਅਰ ਆਪ ਆਗੂ ਦੀਪਕ ਬਾਲੀ ਸਮੇਤ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀਵਾਲੇ ਨੇ ਡਿਪਟੀ ਕਮਿਸ਼ਨਰ ਦਫ਼ਤਰ ਅੰਮ੍ਰਿਤਸਰ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮਹੱਤਵਪੂਰਨ ਬੈਠਕ ਕੀਤੀ। ਮੀਟਿੰਗ ਦੌਰਾਨ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਗੁਰੂ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਨੂੰ ਵਿਸ਼ਵ ਪੱਧਰ ਤੇ ਮਨਾਉਣ ਲਈ ਪਿਛਲੇ ਕਈ ਮਹੀਨਿਆਂ ਤੋਂ ਤਿਆਰੀ ਕਰ ਰਹੀ ਹੈ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਲ ਹੀ 'ਚ ਨਿਹੰਗ ਜਥੇਬੰਦੀਆਂ ਦੇ ਧਾਰਮਿਕ ਸੰਸਥਾਵਾਂ ਨਾਲ ਵਿਸ਼ਾਲ ਮੀਟਿੰਗ ਕਰਕੇ ਪੂਰੇ ਪ੍ਰੋਗਰਾਮ ਦੀ ਰੂਪਰੇਖਾ ਤਿਆਰ ਕੀਤੀ ਹੈ। ਇਸ ਦੌਰਾਨ ਮੰਤਰੀ ਨੇ ਹੋਰ ਕੀ ਕੁਝ ਜਾਣਕਾਰੀ ਦਿੰਦੇ ਹੋਏ ਸਾਂਝੀ ਕੀਤਾ, ਆਓ ਸੁਣਦੇ ਹਾਂ।
ਸਾਰੇ ਹੀ ਅੰਮ੍ਰਿਤਸਰ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਆਪ ਸਭ ਅ, ਸਾਡੀ ਇਹ ਪ੍ਰੈਸ ਕਾਨਫਰੰਸ ਕਰਨ ਲਈ ਅ, ਇੱਥੇ ਪਹੁੰਚੇ ਹੋ। ਅ, ਆਪ ਸਭ ਜਾਣਦੇ ਹੋ ਕਿ ਅ, ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅ, ਦਿਸ਼ਾ ਨਿਰਦੇਸ਼ਾਂ ਅਨੁਸਾਰ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਨੂੰ ਦੀ ਸ਼ਤਾਬਦੀ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਹਾਂ। ਅ, ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਪੰਜਾਬ ਦੇ ਸਾਰੇ ਸੰਤਾਂ, ਮਹਾਂਪੁਰਖਾਂ, ਸੰਪਰਦਾਵਾਂ, ਨਿਹੰਗ ਨਿਹੰਗ ਸਿੱਖ ਜਥੇਬੰ ਜਥੇਬੰਦੀਆਂ, ਸਿੱਖ ਸਕਾਲਰਸ ਦੇ ਨਾਲ ਵੀ ਇੱਕ ਲੰਬੀ ਮੀਟਿੰਗ ਕੀਤੀ ਤੇ ਸਾਰਾ ਜੋ ਪਲਾਨ ਜੋ ਪੰਜਾਬ ਸਰਕਾਰ ਨੇ ਬਣਾਇਆ, ਉਹਦੇ ਤੇ ਸਾਰਾ ਦਿਸ਼ਾ ਨਿਰਦੇਸ਼ ਲਏ ਸੰਤਾਂ ਮਹਾਂਪੁਰਖਾਂ ਤੋਂ। ਤੇ ਉਸੇ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਅੰਮ੍ਰਿਤਸਰ ਆਏ ਤਿਆਰੀ ਮੀਟਿੰਗ ਦਾ ਅ, ਇੱਥੇ ਅ, ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ। ਮੇਰੇ ਨਾਲ ਮੇਰੇ ਸਾਥੀ, ਮੇਰੇ ਦੋਨੋਂ ਤਿੰਨੋਂ ਵੱਡੇ ਭਰਾ ਅ, ਮਾਨਯੋਗ ਸਰਦਾਰ ਹਰਭਜਨ ਸਿੰਘ ਜੀ ਈਟੀਓ, ਜੋ ਪੀਡਬਲਯੂਡੀ ਮਿਨਿਸਟਰ ਹੈ, ਮਾਨਯੋਗ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ, ਜੋ ਅ, ਲ- ਆਪਣਾ ਰੂਰਲ ਡਿਵੈਲਪਮੈਂਟ ਤੇ ਟੂਰਿਜ਼ਮ ਦੇ ਮਿਨਿਸਟਰ ਨੇ, ਮਾਨਯੋਗ ਸ਼੍ਰੀ ਦੀਪਕ ਬਾਲੀ ਜੀ, ਜੋ ਸਾਡੇ ਟੂਰਿਜ਼ਮ ਐਂਡ ਕਲਚਰ ਵਿਭਾਗ ਦੇ ਅ, ਸਲਾਹਕਾਰ ਹਨ, ਤੇ ਸਾਡੇ ਸਾਰਿਆਂ ਦੀ ਅ, ਰਹਿਨੁਮਾਈ ਕਰਦੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸਾ ਕਲਸੀ ਜੀ, ਜੋ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਵੀ ਨੇ, ਅੰਮ੍ਰਿਤਸਰ ਦਾ ਸਾਰਾ ਪ੍ਰਸ਼ਾਸਨ, ਸੀਪੀ ਸਾਹਿਬ, ਡੀਸੀ ਸਾਹਿਬ, ਸਾਰੇ ਅ, ਇਸ ਮੀਟਿੰਗ ਦੇ ਵਿੱਚ ਸ਼ਾਮਿਲ ਸਨ। ਅ, ਆਪ ਸਭ ਜਾਣਦੇ ਹੋ ਕਿ ਚਾਰ ਨਗਰ ਕੀਰਤਨ ਜਿਹੜੇ ਆ ਉਹ ਆਰੰਭੇ ਜਾ ਰਹੇ ਨੇ ਅ, ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ, ਜਿਹਦੇ ਵਿੱਚੋਂ ਅਠਾਰਾਂ ਨਵੰਬਰ ਨੂੰ ਸ਼੍ਰੀਨਗਰ ਵਿਖੇ ਗੁਰਦੁਆਰਾ ਛਠੀ ਪਾਤਸ਼ਾਹੀ ਕੀਰਤਨ ਦਰਬਾਰ ਹੋਊਗਾ ਤੇ ਉੱਨੀ ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਸਰਦਾਰ ਭਗਵੰਤ ਮਾਨ ਜੀ, ਮਾਨਯੋਗ ਅ, ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਅ, ਤੇ ਨਾਲ ਸਾਰੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਜਿਹੜਾ ਨਗਰ ਕੀਰਤਨ ਕਸ਼ਮੀਰ ਤੋਂ, ਸ਼੍ਰੀਨਗਰ ਤੋਂ ਚੱਲੂਗਾ ਉੱਨੀ ਨਵੰਬਰ ਨੂੰ ਤੇ ਅ, ਜੰਮੂ, ਪਠਾਨਕੋਟ, ਹੁਸ਼ਿਆਰਪੁਰ ਹੁੰਦੇ ਹੋਏ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਨਾਲ ਹੀ ਦੋ ਨਗਰ ਕੀਰਤਨ ਮਾਲਵੇ ਤੋਂ ਆਰੰਭੇ ਜਾ ਰਹੇ ਹੈ। ਇੱਕ ਫਰੀਦਕੋਟ ਤੋਂ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਦੂਜਾ ਨਗਰ ਕੀਰਤਨ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਬਠਿੰਡਾ, ਸੰਗਰੂਰ, ਪਟਿਆਲੇ ਹੁੰਦੇ ਹੋਏ ਵਾਇਆ ਮੋਹਾਲੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਚੌਥਾ ਨਗਰ ਕੀਰਤਨ ਜਿਹੜਾ ਜੀ, ਉਹ ਗੁਰਦਾਸਪੁਰ ਤੋਂ ਜਿਹੜਾ ਹੈ ਵੀਹ ਨਵੰਬਰ ਨੂੰ ਸਵੇਰੇ ਅੱਠ ਵਜੇ ਆਰੰਭਿਆ ਜਾਊਗਾ ਗੁਰਦੁਆਰਾ ਬਾਬਾ ਹੀਰਾ ਸਿੰਘ ਜੀ ਦੇ ਸਥਾਨ ਤੋਂ। ਉੱਥੋਂ ਇਸ ਤੇ ਇਸ ਨਗਰ ਕੀਰਤਨ ਦੀ ਜਿਹੜੀ ਸਾਡੇ ਜਿਵੇਂ ਮਾਨਯੋਗ ਮੁੱਖ ਮੰਤਰੀ ਨੇ ਸਾਡੀ ਡਿਊ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ, ਅਸੀਂ ਸਾਰੇ, ਚਾਹੇ ਸਾਰੇ ਮੰਤਰੀ ਹੋਈਏ, ਐਮ ਐਲ ਏ ਸਾਹਿਬਾਨ ਹੋਈਏ ਜਾਂ ਸਾਰੇ ਅਫਸਰਸ਼ਾਹੀ, ਸਾਡਾ ਕੰਮ ਹੈ ਸੜਕਾਂ ਦੇ ਉੱਤੇ ਜਿਹੜਾ ਹੈ ਕੰਮ ਕਰਨਾ, ਗੁਰੂ ਸਾਹਿਬ ਦੇ ਅਦਬ ਤੇ ਸਤਿਕਾਰ ਨੂੰ ਦੇਖਦੇ ਹੋਏ ਸੇਵਾ ਕਰਨਾ। ਇਸ ਨਗਰ ਕੀਰਤਨ ਦੀ ਜਿਹੜੀ ਅਗਵਾਈ ਹੈ ਜਿਹੜੀ ਉਹ ਸਾਡੇ ਮਾਨਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਹੀ ਸਾਰੇ ਸਾਡੇ ਮਾਝੇ ਦੇ ਜਿਹੜੇ ਸੰਤ ਮਹਾਂਪੁਰਖ ਹੈ ਉਹ ਕਰਨਗੇ। ਸਾਡਾ ਕੰਮ ਹੈ ਕਿ ਅਸੀਂ ਬਤੌਰ ਸੇਵਾਦਾਰ ਜੋ ਜੋ ਤਿਆਰੀਆਂ ਉਹ ਕਰਨੀਆਂ। ਉਸੇ ਸੰਬੰਧ 'ਚ ਜਿਹੜਾ ਗੁਰਦਾਸਪੁਰ ਤੋਂ ਚੱਲ ਕੇ ਵਾਇਆ ਧਾਰੀਵਾਲ, ਵਾਇਆ ਬਟਾਲਾ ਹੁੰਦੇ ਹੋਏ, ਵਾਇਆ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ, ਬਾਬਾ ਬਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ, ਤੇ ਫਿਰ ਸ਼ਾਮ ਨੂੰ ਜੀ ਜਿਹੜਾ ਰਾਤ ਨੂੰ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣਗੇ। ਰਾਤ ਦਾ ਜਿਹੜਾ ਨਿਵਾਸ ਹੈ ਉਹ ਬਾਬਾ ਜੀ ਦੇ ਸਥਾਨ ਤੇ ਹੋਊਗਾ। ਅਗਲੇ ਦਿਨ ਸਵੇਰੇ ਅੰਮ੍ਰਿਤਸਰ ਸਾਹਿਬ ਦੀ ਫੇਰੀ ਕਰਦੇ ਹੋਏ ਵਾਇਆ ਤਰਨਤਾਰਨ, ਗੋਇੰਦਵਾਲ ਸਾਹਿਬ ਜਿਹੜਾ ਹੈ ਜਲੰਧਰ, ਫਿਰ ਕਪੂਰਥਲਾ, ਜਲੰਧਰ, ਜਲੰਧਰ ਤੋਂ ਅੱਗੇ ਫਿਰ ਫਗਵਾੜਾ, ਬੰਗੇ, ਨਵਾਂ ਸ਼ਹਿਰ, ਬਲਾਚੌਰ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚੂਗਾ। ਇਸ ਤੋਂ ਅਸੀਂ ਅੱਜ ਸਾਰੇ ਇੱਕ ਇੱਕ ਇੰਚ ਜਿਹੜੀ ਹੈ ਸੜਕਾਂ ਨੇ, ਉੱਥੇ ਜੋ ਜੋ ਕੰਮ ਹੋਣ ਵਾਲੇ ਆ ਉਸ ਦੀ ਮੀਟਿੰਗ ਮਾਨਯੋਗ ਪੀ ਡਬਲਿਊ ਡੀ ਮਿਨਿਸਟਰ ਸਾਹਿਬ ਨਾਲ ਹੀ ਸੀ। ਜਿਹੜੇ ਜਿਹੜੀ ਪੰਚਾਇਤਾਂ ਦੀਆਂ ਸਭ ਨੂੰ ਜਿਹੜਾ ਹੈ ਸੱਦਾ ਜਾਊਗਾ ਸਾਡੇ ਪੰਚਾਇਤ ਮੰਤਰੀ ਜੀ ਵੱਲੋਂ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਹਰ ਤਰ੍ਹਾਂ ਦੀ ਤਿਆਰੀਆਂ ਦਾ ਜੀ ਜਾਇਜ਼ਾ ਲਿਆ। ਤੇ ਨਾਲ ਹੀ ਅੰਮ੍ਰਿਤਸਰ ਸਾਹਿਬ ਤੇ ਬਾਬਾ ਬਾਬਾ ਬਕਾਲਾ ਸਾਹਿਬ ਵਿਖੇ ਜਿਹੜੇ ਦੋ ਹੋਰ ਵੱਡੇ ਸਮਾਗਮ ਹੋਣੇ ਆ, ਕੀਰਤਨ ਦਰਬਾਰ ਹੋਣੇ ਆ, ਪਲੱਸ ਦੋਨੋਂ ਸ਼ਹਿਰਾਂ ਦੇ ਵਿੱਚ ਜਿਹੜੀ ਸ਼ਹਾਦਤ ਦੀ ਲੋਅ ਹੈ, ਇੱਕ ਮਿਸਾਲ ਜਿਹੜੀ ਹੈ ਉਹ ਉਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ, ਉਹਦੇ ਨਾਲ ਸਾਰਾ ਜਿਹੜਾ ਸ਼ਹਿਰ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਰੌਸ਼ਨ ਕੀਤਾ ਜਾਊਗਾ। ਤੇ ਨਾਲ ਹੀ ਇੱਕ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੈ ਗੋਬਿੰਦਗੜ੍ਹ ਫੋਰਟ, ਉਹਦੀ ਵੀ ਤਰੀਕ ਤੁਹਾਨੂੰ ਦੱਸ ਦੇਵਾਂਗੇ, ਇੱਕ ਤੋਂ ਅਠਾਰਾਂ ਨਵੰਬਰ ਦੇ ਵਿੱਚ ਜਿਹੜਾ ਹੈ ਉਹ light and sound show Shri Amritsar Sahib ਵਿਖੇ ਵੀ ਹੋਊਗਾ, ਤਰਨਤਾਰਨ ਵਿਖੇ ਵੀ ਹੋਊਗਾ ਤੇ ਨਾਲ ਹੀ ਗੁਰਦਾਸਪੁਰ ਵਿਖੇ ਵੀ ਹੋਊਗਾ। ਇਹ ਸਾਰੇ ਸਮਾਗਮਾਂ ਦੇ ਉੱਤੇ ਨਾਲ ਹੀ, ਕਿਉਂਕਿ ਅੰਮ੍ਰਿਤ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਸਾਹਿਬ ਜੀ ਦਾ ਜਨਮ ਸਥਾਨ ਹੈ, ਗੁਰੂ ਕੇ ਮਹਿਲ ਨੂੰ ਜਾਂਦੇ ਜਿਹੜੇ ਰਸਤੇ ਆ ਉੱਥੇ ਕਾਰਪੋਰੇਸ਼ਨ ਨਾਲ ਗੱਲ ਕਰਕੇ ਉਹਨਾਂ ਦਾ ਜਿਹੜਾ ਹੈ ਟੋਟਲ ਜਿਹੜਾ ਹੈ ਤੁਸੀਂ ਕਹਿ ਸਕਦੇ ਹੋ ਉਹਨਾਂ ਦੀ ਖੂਬਸੂਰਤੀ ਜਿਹੜੀ ਹੈ ਵਧਾਈ ਜਾ ਰਹੀ। ਹਾਲਾਂਕਿ ਪੁਰਾਣਾ ਸ਼ਹਿਰ ਹੈ, ਜਗ੍ਹਾ ਤੰਗ ਹੈ, ਪਰ ਜਿੱਦਾਂ ਦੇ ਵੀ ਹੋਇਆ ਉਹਦੇ ਜੋ ਬੈਸਟ ਕੀਤਾ ਜਾ ਸਕਦਾ। ਤੇ ਮੈਂ ਆਪਣੇ ਕੋਲੋਂ ਵੀ ਆਪਣੇ ਨਿੱਜੀ ਫੰਡ ਚੋਂ ਵੀਹ ਲੱਖ ਰੁਪਇਆ ਤੇ ਕਾਰਪੋਰੇਸ਼ਨ ਉਹ ਸਾਰਾ ਤਿਆਰ ਕਰ ਲਿਆ, ਉਹਦਾ ਵੀ ਕੰਮ ਅਸੀਂ ਜਲਦੀ ਹੀ ਆਰੰਭਾਂਗੇ। ਉੱਥੇ ਬਹੁਤ ਸੁੰਦਰ ਜਿਹੜੀ ਹੈ ਤਾਂ ਕਿ ਸਾਫ਼ ਸਫਾਈ ਰਵੇ। ਗੁਰੂ ਕੇ ਮਹਿਲ ਜਿੱਥੇ ਨੌਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ, ਤੇ ਹੋਰ ਵੀ ਜਿਹੜੀ ਹੈ ਸਾਰੀ ਟੋਟਲ ਜੋ ਜੋ ਕੰਮ ਹੋਣ ਵਾਲੇ ਉਹ ਸਾਰੇ ਕਾਰਪੋਰੇਸ਼ਨ ਦੇ ਵੱਖ-ਵੱਖ ਅਧਿਕਾਰੀਆਂ ਨੂੰ ਦੱਸਿਆ ਗਿਆ ਤੇ ਹਰ ਸੰਭਵ ਜੋ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ। ਤਾਂ
ਬੈਂਸ ਸਾਹਿਬ, ਅ, ਜਿਵੇਂ ਤੁਸੀਂ ਖੁਦ ਗਰਾਊਂਡ ਤੇ ਉਤਰੇ ਸੀਗੇ, ਅ, ਜਥੇਦਾਰ ਸਾਹਿਬ ਵੱਲੋਂ ਜੋ ਹੁਕਮ ਹੋਇਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਕਿਹੜੀਆਂ ਕਿਹੜੀਆਂ ਕਮੀਆਂ ਤੁਸੀਂ ਦੇਖੀਆਂ ਕਿ ਵਾਕਈ ਉਹ ਕਮੀਆਂ ਸੀਗੀਆਂ, ਤੁਸੀਂ ਖੁਦ ਉਹ ਲਿਫਾਫੇ ਚੱਕਦੇ ਨਜ਼ਰ ਆਏ ਸੀਗੇ?
ਜੀ ਜੀ ਦੇਖੋ, ਸਫਾਈ ਦਾ ਇਸ਼ੂ ਹੈ ਜੀ। ਬਾਬਾ ਜੀ ਨੇ ਵੀ ਅੱਜ ਧਿਆਨ 'ਚ ਲਿਆ ਕਿ ਸ਼ਾਮ ਨੂੰ ਕਈ ਵਾਰੀ ਲਾਈਟਾਂ ਨਹੀਂ ਚੱਲਦੀਆਂ ਹੁੰਦੀਆਂ, ਉਹ ਵੀ ਸਪੈਸ਼ਲ ਐਕਸੀਅਨ ਹੁਣੀ ਡਿਪਿਊਟ ਕਰਤਾ ਤਾਂ ਕਿ ਕੋਈ ਵੀ ਇੱਦਾਂ ਦੀ ਸਟਰੀਟ ਲਾਈਟ ਨਾ ਹੋਵੇ ਜਾਂ ਜਿੱਥੋਂ ਵੀ ਕੋਈ ਇੱਦਾਂ ਦੀ, ਕਿਉਂਕਿ ਅੱਜ ਕੱਲ੍ਹ ਹੁਣ ਦਿਨ ਵੀ ਛੋਟੇ ਹੋ ਰਹੇ ਆ ਅਤੇ ਬਹੁਤ ਜਲ ਛੇ ਸਾਢੇ ਛੇ ਵਜੇ ਹਨੇਰਾ ਹੋ ਜਾਂਦਾ, ਤਾਂ ਉਹ ਵਾਲੀ ਬਾਬਾ ਜੀ ਨੇ ਉਹ ਵੀ ਧਿਆਨ 'ਚ ਲੈ ਕੇ ਆਏ ਆ। ਅਤੇ ਨਾਲ ਨਾਲ ਬਹੁਤ ਸਾਰੀ ਸੜਕਾਂ ਦੇ ਜਿਹੜੀ ਹੈ ਇਸ ਵਕਤ ਹਾਲਤ ਹਜੇ ਵੀ, ਤਾਂ ਅਸੀਂ ਪੰਜ ਨਵੰਬਰ ਟਾਈਮ ਦਿੱਤਾ ਡਿਪਾਰਟਮੈਂਟਸ ਨੂੰ, ਪਰ ਮੈਂ ਤੁਹਾਡੇ ਸਭ ਤੋਂ ਪੰਜ ਦਿਨ ਹੋਰ ਲੈਂਦਾ। ਬਾਏ ਦਸ ਨਵੰਬਰ ਸਾਡੀਆਂ ਸਾਰੀਆਂ ਸੜਕਾਂ, ਚਾਰੋਂ ਨਗਰ ਕੀਰਤਨ ਵਾਲੀਆਂ ਅਤੇ ਜੋ ਵੀ ਸਾਰੀਆਂ ਜਿਹੜੀਆਂ ਹਨ ਅਪ ਟੂ ਮਾਰਕ ਹੋਣਗੀਆਂ। ਸਾਰੀ ਸਫਾਈ ਜਿੱਥੋਂ ਜਿੱਥੋਂ ਗੁਰੂ ਸਾਹਿਬ ਜੀ ਨੇ ਗੁਜ਼ਰਨਾ, ਨਗਰ ਕੀਰਤਨ ਨੇ ਗੁਜ਼ਰਨਾ, ਉਹਦੇ ਸਾਰੀਆਂ ਸੜਕਾਂ ਜਿਹੜੀਆਂ ਪਾਣੀ ਨਾਲ ਧੋਤੀਆਂ ਜਾਣਗੀਆਂ, ਸਾਈਡਾਂ 'ਤੇ ਚੂਨਾ, ਕਿਤੇ ਕੋਈ ਪੂਰਾ ਜਿੰਨਾ ਅਦਬ ਸਤਿਕਾਰ। ਅਤੇ ਨਾਲ ਹੀ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਗਾਰਡ ਆਫ ਆਨਰ, ਜਦੋਂ ਗੁਰਦਾਸਪੁਰ ਤੋਂ ਨਗਰ ਕੀਰਤਨ ਆਰੰਭੇ ਜਾਣਗੇ ਉੱਥੇ ਵੀ, ਫਿਰ ਬਾਬਾ ਬਟਾਲੇ ਵੀ ਅਤੇ ਬਾਬਾ ਬਕਾਲਾ ਸਾਹਿਬ ਵੀ, ਅਤੇ ਫਿਰ ਅੰਮ੍ਰਿਤਸਰ ਤੋਂ ਜਦੋਂ ਅਗਲੇ ਦਿਨ ਨਗਰ ਕੀਰਤਨ ਦੁਬਾਰਾ ਜਿਹੜਾ ਆਰੰਭੇ ਜਾਊਗਾ ਉੱਥੇ ਵੀ ਜਿਹੜੇ ਗਾਰਡ ਆਫ ਆਨਰ ਵੀ ਦਿੱਤੇ ਜਾਣਗੇ।
ਇਹ ਨ- ਇਹ ਨਗਰ
ਅਤੇ ਨਾਲ ਹੀ ਨਾਲ ਹੀ ਏਅਰਪੋਰਟ ਤੋਂ ਜਿਹੜੀ ਰੋਡ ਆਉਂਦੀ ਉਹਨਾਂ 'ਤੇ ਵੀ ਮਸ਼ਾਲਾਂ, ਤਾਂ ਕਿ ਜਿਹੜੀ ਸੰਗਤ ਜਿਹੜੀ ਹੈ ਉਹ ਵਿਦੇਸ਼ ਤੋਂ ਆ ਰਹੀ ਹੈ, ਦੇਸ਼ ਦੇ ਬਾਕੀ ਹਿੱਸਿਆਂ ਤੋਂ ਆ ਰਹੀ ਹੈ, ਉੱਥੇ ਵੀ।
ਇਹ ਨਗਰ ਕੀਰਤਨ ਤੱਕ ਹੀ ਸੀਮਿਤ ਰਹੇਗਾ ਜਾਂ ਅੱਗੇ ਵੀ ਇਹ ਮੁਹਿੰਮ ਤੁਹਾਡੀ ਜਾਰੀ ਰਹੇਗੀ ਜੀ?
ਬੈਂਸ ਸਾਹਿਬ, ਐਸਜੀਪੀਸੀ ਨੂੰ ਐਸਜੀਪੀਸੀ ਨੂੰ ਸੱਦਾ ਦਿੱਤਾ, ਮਤਲਬ ਹੋਰ ਧਾਰਮਿਕ ਜਥੇ
ਬਿਲਕੁਲ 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 ਜੀ, ਅਸੀਂ ਬਹੁਤ ਜਲਦੀ ਜਿਹੜੇ ਹੈ ਪੰਜੋਂ ਤਖਤਾਂ ਦੇ ਜਥੇਦਾਰ ਸਾਹਿਬਾਨ, ਮੇਰੀ ਅੱਜ ਸਵੇਰੇ ਵੀ ਜਥੇਦਾਰ ਸਾਹਿਬ ਨਾਲ ਗੱਲ ਹੋਈ ਹੈ, ਸਾਰੇ ਐਸ ਜੀ ਪੀ ਸੀ ਨੂੰ ਵੀ ਜੀ ਬਿਲਕੁਲ ਸੱਦਾ ਵੀ ਦੇਵਾਂਗੇ ਅਤੇ ਹੋਰ ਵੀ ਜੋ ਵੀ ਉਹ ਸਾਡੀ ਡਿਊਟੀ ਲਾਉਂਦੇ ਨੇ ਉਹ ਸਾਡਾ ਦੇਖੋ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਅਸੀਂ ਉਹ ਕਰਕੇ ਦੇਵਾਂਗੇ। ਅਨੰਦਪੁਰ ਸਾਹਿਬ ਵਿਖੇ ਵੀ ਉਹਨਾਂ ਵੱਲੋਂ ਚਿੱਠੀ ਆਈ ਸੀ ਕਿ ਟੈਂਟ ਸਿਟੀ ਹੋਰ ਵਧਾਈ ਜਾਵੇ, ਵਧਾਈ ਹੈ। ਜੋ ਵੀ ਦਿਸ਼ਾ ਨਿਰਦੇਸ਼ ਜਾਂ ਜੋ ਵੀ ਹੁਕਮ ਜਥੇਦਾਰ ਸਾਹਿਬ ਕਰਨਗੇ ਜਾਂ ਐਸ ਜੀ ਪੀ ਸੀ ਕਰੂਗੀ, ਅਸੀਂ ਉਹਦੇ ਤੇ ਬਿਲਕੁਲ ਬਿਲਕੁਲ ਜੀ,
ਅਗਵਾਈ ਅਕਾਲ ਤਖਤ ਸਾਹਿਬ ਦੀ ਹੋਏਗੀ?
ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਸਟੇਜ ਅਲੱਗ ਹੋਏਗੀ ਜਾਂ ਇੱਕ ਹੀ ਸਟੇਜ ਹੋਏਗੀ?
ਵੈਸੇ ਅਗਵਾਈ ਅਕਾਲ ਤਖਤ ਸਾਹਿਬ ਦੀ। ਨਹੀਂ, ਦੇਖੋ ਤੁਸੀਂ ਇੱਦਾਂ ਦੇ ਸਵਾਲ ਪੁੱਛ ਕੇ ਨਾ ਕਰੋ, ਸਾਡਾ ਕੰਮ ਇਹ ਹੈ ਜੀ ਜਿਹੜੇ ਦੇਖੋ ਨਹੀਂ ਦੇਖੋ ਜੀ, ਸਟੇਜ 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 ਖਾਲਸੇ ਦੀ ਇੱਕੋ ਹੀ ਹੈ ਜੀ, ਉਹ ਤਖਤ ਹੈ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ।
ਨਹੀਂ ਨਹੀਂ, ਸਮਾਗਮ ਤਾਂ ਦੇਖੋ ਜੀ, ਇਹ ਤਾਂ ਸਮਾਗਮ ਇਕੱਠੇ ਹੋਣਗੇ ਜਾਂ ਅਲੱਗ-ਅਲੱਗ ਹੋਣਗੇ?
ਗੁਰਦੁਆਰਾ ਸੀਸਗੰਜ ਸਾਹਿਬ ਹੀ ਹੈ, ਉਹੀ ਅਸਥਾਨ ਹੈ ਜੀ। ਅੱਜ ਵੀ ਸਵੇਰੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਪਿੰਦਰਪਾਲ ਸਿੰਘ ਜੀ ਨੇ ਸਾਰੀ ਪੰਥ ਨੂੰ, ਜਿਹੜੀ ਕੌਮ ਨੂੰ ਅਪੀਲ ਕੀਤੀ ਹੈ, ਜਿਹੜਾ ਹੈ ਇੱਕੋ ਹੀ ਅਸਥਾਨ ਹੈ ਗੁਰਦੁਆਰਾ ਸੀਸਗੰਜ ਸਾਹਿਬ। ਉਸ ਦੇ ਨਾਲ ਨਾਲ ਅਸੀਂ ਬਹੁਤ ਸਾਰੇ ਜਿਹੜੇ ਹੋਰ ਸਮਾਗਮ ਹੈ, ਜਿਵੇਂ ਵਿਧਾਨ ਸਭਾ ਸੈਸ਼ਨ ਹੋ ਰਿਹਾ, ਸਰਵ ਧਰਮ ਸੰਮੇਲਨ ਹੋ ਰਿਹਾ, ਸਾਰੇ ਧਰਮਾਂ ਦੇ ਜਿਹੜੇ ਮਹਾਂਪੁਰਖ, ਸੰਤ ਮਹਾਂਪੁਰਖ ਨੇ, ਕਿਉਂਕਿ ਗੁਰੂ ਤੇਗ ਬਹਾਦਰ ਜੀ ਇਕੱਲੇ ਸਿੱਖਾਂ ਦੇ, ਉਹਨਾਂ ਨੇ ਜੋ ਸ਼ਹਾਦਤ ਦਿੱਤੀ ਹੈ ਉਹ ਮਾਨਵਤਾ ਲਈ ਦਿੱਤੀ ਹੈ। ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੇ। ਤਾਂ ਵੱਖ-ਵੱਖ ਧਰਮਾਂ ਦੇ ਜਿਹੜੇ ਅਸੀਂ ਉਹਨਾਂ ਨੂੰ ਇਨਵਾਈਟਸ ਕਰ ਰਹੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰ ਵੀ ਬਹੁਤ ਸਾਰੇ ਡਿਗਨਿਟਰੀਜ਼ ਨੂੰ ਇਨਵਾਈਟ ਕਰ ਰਹੇ ਹਾਂ। ਤਾਂ ਇੱਕ ਸਰਬੱਤ ਦਾ ਭਲਾ ਇਕੱਤਰਤਾ ਵੀ ਹੋ ਰਹੀ ਹੈ। ਤਾਂ ਬਹੁਤ ਸਾਰੇ ਸਮਾਗਮ ਹੈ, ਜੋ ਡਰੋਨ ਸ਼ੋਅ ਹੈ, ਤਾਂ ਸਾਰਿਆਂ ਲਈ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਇੱਕ ਟੈਂਟ ਸਿਟੀ ਬਣਾ ਰਹੇ ਹਾਂ ਜਿਹਦਾ ਨਾਮ ਚੱਕ ਨਾਨਕੀ ਰੱਖ ਰਹੇ ਹਾਂ। ਫਿਰ ਭਾਈ ਮਤੀ ਦਾਸ ਨਿਵਾਸ ਹੈ, ਭਾਈ ਸਤੀ ਦਾਸ ਨਿਵਾਸ ਹੈ। ਬਹੁਤ ਸਾਰੀ ਤਿਆਰੀਆਂ ਜੀ ਪੂਰੇ ਅਨੰਦਪੁਰ ਸਾਹਿਬ 'ਚ ਵੱਖ-ਵੱਖ ਇੱਕੋ ਸਮੇਂ ਤੇ ਬਹੁਤ ਸਾਰੇ ਸਮਾਗਮ ਚੱਲਦੇ ਰਹੇ।
ਇੱਕ ਅੰਮ੍ਰਿਤਸਰ ਦੇ
ਮੈਂ ਸਰ, ਦਿੱਲੀ ਤੋਂ ਨਹੀਂ ਪ੍ਰੋਗਰਾਮ ਬਣਿਆ ਕੋਈ ਦਿੱਲੀ? ਕਾਫੀ ਇਤਿਹਾਸ ਗੁਰੂ ਸਾਹਿਬ ਨਾਲ ਜੁੜਿਆ ਸੀਗਾ।
ਦਿੱਲੀ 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 ਵਿਖੇ ਵੀ ਦਿੱਲੀ ਦਿੱਲੀ ਵਿਖੇ ਵੀ ਜੀ ਜਿਹੜਾ ਹੈ ਪੱਚੀ ਅਕਤੂਬਰ ਨੂੰ, ਬਲਕਿ ਸਮਾਗਮਾਂ ਦੀ ਜਿਹੜੀ ਰਸਮੀ ਸ਼ੁਰੂਆਤ ਹੀ ਹੈ ਉਹ ਦਿੱਲੀ ਤੋਂ ਹੋ ਰਹੀ ਹੈ। ਪੱਚੀ ਅਕਤੂਬਰ ਨੂੰ ਸਵੇਰੇ ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ, ਦਿੱਲੀ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ, ਤੇ ਸ਼ਾਮ ਨੂੰ ਜਿਹੜਾ ਹੈ ਰਕਾਬਗੰਜ, ਗੁਰਦੁਆਰਾ ਰਕਾਬਗੰਜ ਸਾਹਿਬ ਕੀਰਤਨ ਸਮਾਗਮ ਹੋਣਾ।
ਸਰ, ਸਰ, ਕੂੜੇ ਦੇ ਅੰਮ੍ਰਿਤਸਰ 'ਚ ਬਹੁਤ ਢੇਰ ਲੱਗੇ ਨੇ, ਇਹਦੀ ਲਿਫਟਿੰਗ ਦਾ ਸਰ ਉਹਦਾ ਸੋਚਿਆ ਜੀ?
ਬਿਲ ਬਿਲਕੁਲ ਜੀ।
ਸਰ ਸਰ ਇਹਦੇ ਨਾਲ ਹੀ ਐਡ ਆਨ ਹੈ, ਮੈਂ ਪੁੱਛਣਾ ਚਾਹ ਰਿਹਾ ਸੀਗਾ, ਮੇਰੇ ਸਹਿਯੋਗੀ ਨੇ ਕਰ ਲਿਆ, ਇਹ ਸਿਰਫ ਨਗਰ ਕੀਰਤਨ ਤੱਕ ਹੀ ਇਹ ਸਫਾਈ ਮੁਹਿੰਮ ਰਹੇਗੀ ਜਾਂ ਅੱਗੇ ਵੀ ਰਹੇਗੀ?
ਨਹੀਂ, ਅੱਗੇ ਵੀ।
ਕੀ ਕੀ ਹੁੰਦਾ ਕਿ ਉਹ ਸਿਰਫ ਗੁਰਪੁਰਬ ਤੱਕ ਹੀ ਸੀਮਤ ਰਹਿੰਦਾ ਹੈ ਜੀ?
ਦੋ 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 ਚੀਜ਼ਾਂ ਨੇ ਜੀ। ਦੋ ਮੇਰੀ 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 ਬੇਨਤੀ ਹੈ, ਦੋ ਚੀਜ਼ਾਂ ਜੀ।
ਤੁਸੀਂ ਪੱਕੀ ਡਿਊਟੀ ਲਗਾਓਗੇ ਇੱਥੇ?
ਉਹਦੇ ਲਈ ਸਾਡੇ ਜਿਹੜੇ ਲੋਕਲ ਲੀਡਰਸ਼ਿਪ ਹੈ ਉਹ ਸਾਡੀ ਜਿਹੜੀ ਟੀਮ, ਮੇਰੀ ਜੋ ਸਾਡੀ ਡਿਊਟੀ ਹੈ ਕਿ ਸਾਢੇ ਤਿੰਨ ਸੌ ਸਾਲਾਂ ਅਸੀਂ ਬਹੁਤ ਸ਼ਿੱਦਤ ਨਾਲ ਤੇ ਉਹਨੂੰ ਜਿਵੇਂ ਤੁਸੀਂ ਕਹਿ ਸਕਦੇ ਹੋ ਕਿ we are trying to give our best, ਦਿਨ ਰਾਤ ਇੱਕ ਕਰਕੇ ਜੋ ਸਭ ਤੋਂ ਹਾਈਐਸਟ ਸਤਿਕਾਰ ਹੈ ਜੀ ਅਸੀਂ ਉਹ ਦੇਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਹਾਂ।
ਜੀ ਸਰ।
ਉਹਦੇ ਲਈ ਦਿਨ ਰਾਤ ਲੱਗੇ ਹਾਂ। ਤੇ ਆਪ ਸਭ ਦਾ ਵੀ ਮੈਂ ਅੱਜ ਵੀ ਦੇਖ ਰਿਹਾ ਕਿ ਤੁਸੀਂ ਇੰਨੀ ਵੱਡੀ ਤਾਦਾਦ 'ਚ ਸਾਰਾ ਮੀਡੀਆ ਆਇਆ, ਆਪ ਸਭ ਦੇ ਵੀ ਸਹਿਯੋਗ ਦੀ ਲੋੜ ਹੈ।
ਸਰ, ਇੱਕ ਸਵਾਲ ਹੋਰ ਜੀ ਸਰ।
ਲੇਕਿਨ ਅੰਮ੍ਰਿਤਸਰ ਤੋਂ ਕੂੜਾ ਲਿਫਟਿੰਗ ਨਹੀਂ ਹੋ ਰਿਹਾ।
ਬਿਲਕੁਲ ਕਰਾਵਾਂਗੇ ਜੀ।
ਸਰ, ਇੱਕ ਸਵਾਲ ਹੋਰ ਜੀ, ਆਏ ਦਿਨ ਹਥਿਆਰ ਔਰ ਹੈਂਡ ਗ੍ਰਨੇਡ ਫੜੇ ਜਾ ਰਹੇ ਨੇ, ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦਾ ਹੋਣਗੇ?
ਟੋਟਲ ਜੀ, ਟੋਟਲ ਜਿਹੜਾ ਹੈ ਮੈਂ ਫਿਰ ਆਪ ਜੀ ਨੂੰ ਕਰੂੰਗਾ ਕਿ ਜਿਹੜਾ ਮਕਸ ਆਪਾਂ ਚਾਹੁੰਦੇ ਹਾਂ ਕਿ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਬਹੁਤ ਵੱਡੀ ਹੈ ਤੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਮਾਣ ਹੈ ਕਿ ਗੁਰੂ ਸਾਹਿਬ ਦਾ ਜਨਮ ਵੀ ਇੱਥੇ ਹੋਇਆ ਸੀ ਤੇ ਬਾਬਾ ਬਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਭਗਤੀ ਕੀਤੀ ਹੈ ਇੰਨਾ ਲੰਮਾ ਸਮਾਂ, ਆਪਾਂ ਉਹਦੇ ਤੱਕ ਸੀਮਿਤ ਰੱਖੀਏ। ਹਰ ਤਰ੍ਹਾਂ ਦੇ ਪੁਖਤੇ ਸਿਕਿਉਰਿਟੀ ਪ੍ਰਬੰਧ ਵੀ ਪੰਜਾਬ ਪੁਲਿਸ ਵੱਲੋਂ ਕੀਤੇ ਜਾਣ।
ਸਰ, ਠੀਕ ਹੈ ਸਰ। ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਕੋਈ ਸੱਦਾ ਕਿਉਂਕਿ ਵੱਡੇ ਫੰਕਸ਼ਨ।
ਦੇਖੋ, ਇਹ ਮੇਰੇ ਮਾਨਯੋਗ ਮੁੱਖ ਮੰਤਰੀ, ਮੈਂ ਤੁਹਾਨੂੰ ਆਪ ਹੀ ਕਹਿਤਾ, ਬਹੁਤ ਸਾਰੇ ਨੈਸ਼ਨਲ ਐਂਡ ਇੰਟਰਨੈਸ਼ਨਲ ਲੈਵਲ ਦੇ ਡਿਗਨਿਟਰੀਜ਼ ਨੂੰ ਇਨਵਾਈਟ ਜਾਣਗੇ, ਪਰ ਉਹ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਾਣਗੇ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੱਸਾਂਗੇ
ਵੈਸਾ ਵੈਸਾ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਅਨੰਦਪੁਰ ਨੂੰ ਜ਼ਿਲ੍ਹਾ ਬਣਾਉਣ ਦਾ ਕੋਈ ਚੱਲ ਰਿਹਾ ਜੀ?
ਜੀ। ਇਹ ਵੀ ਬਿਲ ਇਹ ਤੁਹਾਨੂੰ ਦੱਸਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਆਪ ਸਭ ਨੂੰ ਵੀ ਅਨੰਦਪੁਰ ਸਾਹਿਬ ਲਈ।